ਬੈਠਕ। ਸੋ ਅੱਜ ਦੁਪਹਿਰ 2 ਵਜੇ ਸਭ ਸਿਆਸੀ ਦਲਾਂ ਦੀ ਬੈਠਕ ਹੋਵੇਗੀ। ਹਰਿਆਣਾ ਨਿਵਾਸ ਤੇ ਇਹ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਤੋਂ ਬਾਅਦ ਸੀਐਮ ਮੀਡੀਆ ਦੇ ਨਾਲ ਗੱਲਬਾਤ ਕਰਨਗੇ। ਭਾਖੜਾ ਦਾ ਪੰਜਾਬ ਦੇ ਵੱਲੋਂ ਪਾਣੀ ਰੋਕਣ ਦਾ ਇਹ ਮਾਮਲਾ ਤੇ ਸਾਰੇ ਦਲ ਮਿਲ ਕੇ ਰਣਨੀਤੀ ਬਣਾਉਣਗੇ ਤੇ ਇਸ ਦੇ ਬਾਰੇ ਵਿਚਾਰ ਚਰਚਾ ਕੀਤੀ ਜਾਵੇਗੀ। ਸੋ ਅੱਜ ਸਰਵ ਦਲ ਦੀ ਜਿਹੜੀ ਕਿ ਬੈਠਕ ਹੋਣ ਜਾ ਰਹੀ ਹੈ, ਸੀਐਮ ਸੈਣੀ ਦੇ ਵੱਲੋਂ ਇਹ ਬੈਠਕ ਬੁਲਾਈ ਗਈ ਹੈ, ਜਿਸ ਦੇ ਵਿੱਚ ਸਾਰੇ ਮੰਤਰੀ ਤੇ ਅਧਿਕਾਰੀ ਵੀ ਸ਼ਾਮਿਲ ਹੋਣਗੇ, ਜਿਸ ਦੇ ਵਿੱਚ ਵਿਚਾਰ ਚਰਚਾ ਕੀਤੀ ਜਾਵੇਗੀ। ਭਾਖੜਾ ਨੰਗਲ ਡੈਮ ਦੇ ਵਿੱਚ ਜਿਹੜਾ ਕਿ ਹਰਿਆਣਾ ਨੂੰ ਵਾਧੂ ਪਾਣੀ ਦਿੱਤਾ ਜਾਣਾ ਹੈ, ਉਸ ਨੂੰ ਲੈ ਕੇ ਹੈ ਜਿਹੜੀ ਕਿ ਇਹ ਵਿਚਾਰ ਚਰਚਾ ਇਸ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ। ਸੋ ਅੱਗੇ ਵਧਦੇ ਹਾਂ, ਦਿੱਲੀ ਕਟੜਾ ਹਾਈਵੇ ਨੂੰ ਮੁਕੰਮਲ ਕਰਨ ਦੇ ਲਈ National Highway Authority ਦੇ ਵੱਲੋਂ ਕਿਸਾਨਾਂ ਦੀ ਐਕਵਾਇਰ ਕੀਤੀ ਜ਼ਮੀਨ ਦੇ ਕਬਜ਼ੇ ਲਏ ਜਾ ਰਹੇ ਨੇ, ਪਰ ਕਿਸਾਨਾਂ ਵੱਲੋਂ ਇਹਨਾਂ ਕਬਜ਼ਿਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿਸਾਨਾਂ ਅਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਰੋਜ਼ਾਨਾ ਹੀ ਤਿੱਖੀਆਂ ਝੜਪਾਂ ਹੁੰਦੀਆਂ ਹਨ। ਅਜਿਹਾ ਇੱਕ ਮਾਮਲਾ Gurdaspur ਦੇ ਬਲਾਕ ਕਾਨੂੰਵਾਨ ਦੇ ਪਿੰਡ ਕਾਲਾਬਾਲਾ ਨੇੜੇ ਦੇਖਣ ਨੂੰ ਮਿਲਿਆ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਇਲਾਵਾ ਕਿਸਾਨ ਬੀਬੀਆਂ ਅਤੇ ਆਮ ਲੋਕਾਂ ਨੇ ਪੁਲਿਸ ਫੋਰਸ ਦੀ ਵੱਡੀ ਗਿਣਤੀ ਦੇ ਬਾਵਜੂਦ ਕਿਸਾਨਾਂ ਦੀ ਜ਼ਮੀਨ ਦੇ ਉੱਤੇ ਨੈਸ਼ਨਲ ਹਾਈਵੇ ਦੇ ਕਬਜ਼ੇ ਦਾ ਵਿਰੋਧ ਕੀਤਾ ਹੈ। ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ।
ਪੁਲਿਸ ਪ੍ਰਸ਼ਾਸਨ, ਮਾਲ ਮਹਿਕਮਾ ਕਬਜ਼ਾ ਕਰਨ ਵਾਸਤੇ ਆਇਆ ਸੀ ਪੈਲੀਆਂ ਦੇ ਉੱਤੇ, ਜਿਹੜੀਆਂ ਪੈਲੀਆਂ ਤੇ ਕਿਸਾਨਾਂ ਨੇ ਅਜੇ ਪੈਸੇ ਵੀ ਨਹੀਂ ਲਏ। ਤੇ ਜਦੋਂ ਕਿਸਾਨਾਂ ਵਿਰੋਧ ਕੀਤਾ ਤੇ ਉਹਨਾਂ ਨਾਲ ਧੱਕਾ ਮੁੱਕੀ ਵੀ ਕੀਤੀ ਗਈ, ਉਹਨਾਂ ਨਾਲ ਗਾਲੀ ਗਲੋਚ ਵੀ ਕੀਤਾ ਗਿਆ। ਤੇ ਅੱਜ ਜੇ ਜਗਰੂਪ ਸਿੰਘ ਸੇਖਵਾਂ ਨੂੰ ਪਿੰਡ ਭਿੱਟੇਵੱਡ ਦੇ ਵਿੱਚ ਸਵਾਲ ਜਵਾਬ ਕੀਤੇ ਗਏ ਵੀ ਪੁਲਿਸ ਤੁਹਾਡੀ ਹੈ, ਸਿਵਲ ਪ੍ਰਸ਼ਾਸਨ ਜਿਹੜਾ ਉਹ ਤੁਹਾਡਾ ਹੈ, ਮਾਲ ਮਹਿਕਮਾ ਤੁਹਾਡਾ, ਤੇ ਉਹ ਕਿਸਾਨਾਂ ਨਾਲ ਧੱਕਾ ਮੁੱਕੀ ਜਿਹੜਾ ਉਹ ਕਿਉਂ ਕਰ ਰਿਹਾ? ਤੇ ਉੱਥੇ ਵੀ ਉਹਨਾਂ ਕੋਲ ਠੋਸ ਇਸ ਗੱਲ ਦਾ ਜਵਾਬ ਤੇ ਕੋਈ ਨਹੀਂ ਸੀ ਹੈਗਾ। ਫਿਰ ਵੀ ਉੱਥੇ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਉਹ ਧੱਕਾ ਕਰਦਾ ਨਜ਼ਰ ਆਇਆ। ਤੇ ਇੱਥੇ ਆ ਵੇਖ ਸਕਦੇ ਜੇ ਵੀ ਆ ਪਿੰਡ ਕਾਲੇ ਬਾਲੇ ਦੇ ਵਿੱਚ ਵੀ ਜਿਨ੍ਹਾਂ ਕਿਸਾਨਾਂ ਨੇ ਅਜੇ ਜ਼ਮੀਨ ਦੇ ਪੈਸੇ ਨਹੀਂ ਲਏ, ਉਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਜੰਮੂ ਕਟੜਾ ਹਾਈਵੇ ਤੇ ਨਾਲ ਪੰਜਾਬ ਪੁਲਿਸ, ਨਾਲ ਸਿਵਲ ਪ੍ਰਸ਼ਾਸਨ, ਨਾਲ ਮਾਲ ਮਹਿਕਮਾ ਜਿਹੜਾ ਉਹ ਇੱਥੇ ਧੱਕੇ ਨਾਲ ਕਿਸਾਨਾਂ ਦੀਆਂ ਪੈਲੀਆਂ ਵਿੱਚ ਮਿੱਟੀ ਪਾ ਰਿਹਾ, ਉੱਥੇ ਟੋਵੇ ਮਾਰ ਰਿਹਾ ਤੇ ਪੈਸਾ ਅਜੇ ਤੀਕ ਕਿਸਾਨਾਂ ਨੂੰ ਦਿੱਤਾ ਕੋਈ ਨਹੀਂ ਗਿਆ। ਅਗਲਾ ਪ੍ਰੋਗਰਾਮ ਜਿਹੜਾ ਉਹ ਜਥੇਬੰਦੀ ਦੇ ਆਗੂ ਸਾਹਿਬਾਨ ਇੱਕ ਤੇ ਡੀਸੀ ਸਾਹਿਬ ਦੇ ਕੋਲ ਵੀ ਅੱਜ ਗਏ ਹੋਏ ਆ, ਤੇ ਨਾਲ ਦੀ ਨਾਲ ਇਹ ਵੀ ਆ ਵੀ ਸਾਰੀ ਜਥੇਬੰਦੀ ਜਿਹੜੀ ਉਹ ਆਪਣੀ ਮੀਟਿੰਗ ਕਰਕੇ ਤੇ ਇਹਦੇ ਉੱਤੇ ਕੋਈ ਵੱਡਾ ਐਕਸ਼ਨ ਕਰਨ ਦਾ ਜਿਹੜਾ ਉਹ ਕੋਈ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਜਾਂ ਅੱਜ ਹੀ ਸ਼ਾਮ ਤੱਕ ਜਿਹੜਾ ਉਹ ਲੈ ਸਕਦੇ ਆ।
ਦੇਖੋ ਜੀ, ਪੰਜਾਬ ਸਰਕਾਰ ਨੇ, ਮੋਦੀ ਸਰਕਾਰ ਨੇ ਇੱਕ ਵੀ ਪੈਸਾ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਪਾਇਆ ਤੇ ਧੱਕੇ ਦੇ ਨਾਲ ਇਹ ਕਬਜ਼ਾ ਲੈ ਰਹੀ ਹੈ। ਤੇ ਕਿਸਾਨ ਬੀਬੀਆਂ ਤੇ ਵੀਰ ਜਿਹੜੇ ਆ ਉਹ ਕਬਜ਼ਾ ਰੁਕਵਾਉਣ ਵਾਸਤੇ ਆਏ ਸੀ ਔਰ ਪੁਲਿਸ ਪ੍ਰਸ਼ਾਸਨ ਨੇ ਧੱਕੇ ਮਾਰ-ਮਾਰ ਕੇ ਸਾਨੂੰ ਪਿੱਛੇ ਕੀਤਾ ਆ।
ਕਈ ਇਹੋ ਜਿਹੇ ਮਸਲੇ ਸੀਗੇ ਕਿ ਜੇ ਸਾਂਝੇ ਖਾਤੇ ਤੇ ਕਿ ਪੈਸੇ ਚੁੱਕਣ ਲੱਗਿਆ, ਜਿਹੜਾ ਛੇਵਾਂ ਬੰਦਾ ਉਹਨੇ ਆਣ ਕੇ ਸਾਰਿਆਂ ਤੇ ਆਬਜੈਕਸ਼ਨ ਲਗਾ ਕੇ ਪੇਮੈਂਟਾਂ ਰੁਕਾ ਦਿੱਤੀਆਂ। ਇਹਦੀ ਗੱਲ ਮੈਂ ਤੁਹਾਨੂੰ ਦੱਸਾਂ ਕਿ ਤਕਰੀਬਨ ਜਿੰਨੇ ਵੀ ਸਾਡੇ ਆਪਣੇ ਕਿਸਾਨ ਵੀਰ ਹੈ, ਬੇਸ਼ੱਕ ਸਟਰਕਚਰ ਹੋ ਗਏ, ਬੇਸ਼ੱਕ ਲੈਂਡ ਹੈ, ਪੈਸੇ ਜਿਹੜੇ ਸਾਰੇ ਸਾਡੇ ਕਾਲਾ ਕੋ ਆ ਚੁੱਕੇ ਹੈ, ਜਿਹੜੀ ਕਿਤੇ ਆਪਣਾ 3 ਉਹ ਵੀ ਹੋ ਚੁੱਕੇ ਹੈ। ਹੁਣ ਗੱਲ ਵਿੱਚ ਹੈ ਕਿ ਅਸੀਂ ਮਲਟੀਪਲ ਟਾਈਮ 2000 ਮੈਂ ਕਹਾਂਗਾ ਕਿ 3-4 ਸਾਲ ਹੋ ਗਏ, ਮਲਟੀਪਲ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਆਪਣੀ ਫਾਈਲਾਂ ਲਾਓ, ਲਾ ਕੇ ਤੇ ਆਪਣੀ ਪੇਮੈਂਟਾਂ ਚੁੱਕੋ। ਹੁਣ ਜਿਹੜੀ ਗੱਲ ਕਰਦੇ ਆ ਇਨਹਾਂਸਮੈਂਟ ਦੀ, ਉਹ ਆਲਰੇਡੀ ਹਾਈ ਕੋਰਟ 'ਚ ਕੇਸ ਚੱਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਜਿਹੜੇ ਵੀਰ ਭਰਾਵਾਂ ਨਹੀਂ ਪਤਾ, ਉਹ ਆਰਡਰ ਜਿਹੜਾ ਹੈ ਉਹ ਆਨਲਾਈਨ ਕਾਪੀ ਜਿਹੜੇ ਡਾਊਨਲੋਡ ਕਰ ਸਕਦਾ ਹੈ। ਹੁਣ ਹਾਈ ਕੋਰਟ ਨੇ ਇਹੀ ਕਿਹਾ ਸੀ ਕਿ ਜਦੋਂ ਪੈਸੇ ਆ ਰਹੇ, ਕਿਸਾਨ ਵੀਰ ਫਾਈਲਾਂ ਨਹੀਂ ਲਾ ਰਹੇ, ਇਹਦੇ ਵਿੱਚ ਜਿਹੜਾ ਨੈਸ਼ਨਲ ਹਾਈਵੇ ਦੀ ਜਿਹੜਾ ਸਾਡਾ ਡਿਵੈਲਪਮੈਂਟ ਪ੍ਰੋਜੈਕਟ ਹੈ, ਪੂਰੇ ਇੰਡੀਆ ਨੂੰ ਜੋੜਦਾ, ਉਹਦੇ ਵਿੱਚ ਆਬਸਟਰਕਸ਼ਨ ਆ ਰਹੀ ਹੈ ਕਾਫੀ ਜਿਹੜਾ।